ਟੋਰਾਂਟੋ ਪੁਲਿਸ ਦੇ ਇੱਕ ਅਫਸਰ ਖਿਲਾਫ ਭ੍ਰਿਸ਼ਟਾਚਾਰ ਮਾਮਲੇ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਕਾਂਸਟੇਬਲ ਟਿਮੋਥੀ ਬੌਰਨਹਾਰਟ ਉੱਤੇ 17 ਦੋਸ਼ ਲਗਾਏ ਗਏ ਨੇ। ਦੱਸ ਦਈਏ ਕਿ ਜੋ ਕਿ ਯਾਰਕ ਰੀਜਨਲ ਪੁਲਿਸ ਦੀ ਜਾਂਚ ਦੇ ਨਾਲ ਸੰਬੰਧਿਤ ਹੈ। ਇਹ ਦੋਸ਼ ਹੋਰ ਕਿਸੇ ਵੀ ਅਫਸਰ ਦੇ ਨਾਲੋਂ ਵੱਧ ਨੇ। ਦੱਸ ਦਈਏ ਕਿ ਅਦਾਲਤੀ ਦਸਤਾਵੇਜ਼ ਅਨੁਸਾਰ ਬੌਰਨਹਾਰਟ ਤੇ ਟੋਰਾਂਟੋ ਪੁਲਿਸ ਦੀਆਂ ਵਰਦੀਆਂ ਅਤੇ ਕੱਪੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੇਚਣ ਦੇ ਜਿਹੜੇ ਇਲਜ਼ਾਮ ਲਗਾਏ ਗਏ ਨੇ। ਇਹ ਦੋਸ਼ ਉਸ ਦੇ ਨਾਲ ਬ੍ਰਾਇਨ ਦਾ ਕੋਸਟਾ ਦੇ ਵੀ ਲਗਾਏ ਗਏ ਨੇ, ਜੋ ਕਿ ਇੱਕ ਸਿਵਿਲੀਅਨ ਹੈ ਅਤੇ ਮੰਨਿਆ ਜਾ ਰਿਹਾ ਹੈ ਕਿ ਉਹ ਅਪਰਾਧਿਕ ਗਹਿਰਾਈਆਂ ਨੂੰ ਜੁੜੀਆਂ ਹੋਈਆਂ ਜਿਹੜੀਆਂ ਘਟਨਾਵਾਂ ਤੇ ਉਹਨਾਂ ਨੂੰ ਕੱਪੜੇ ਵੇਚਦਾ ਹੈ। ਤੇ ਦੱਸ ਦਈਏ ਕਿ ਡਾ ਕੋਸਟਾ ਤੇ ਗੈਰ ਕਾਨੂੰਨੀ ਕੈਨੇਬਿਸ ਚਲਾਉਣ ਦੀ ਜਿਹੜੀ ਸਾਜ਼ਿਸ਼ ਦੇ ਦੋਸ਼ ਦੇ ਵਿੱਚ ਉਸ ਤੇ ਇਲਜ਼ਾਮ ਲਗਾਏ ਗਏ ਨੇ। ਤੇ ਦੱਸ ਦਈਏ, ਅਦਾਲਤੀ ਕਾਗਜ਼ਾਂ ਮੁਤਾਬਕ ਬੌਰਨਹਾਰਟ ਨੇ ਆਪਣੀ ਸਰਕਾਰੀ ਜਾਰੀ ਕੀਤੀ ਗਈ ਗਲੌਕ 9 mm ਪਿਸਤੌਲ ਨੂੰ ਵੀ ਅਜਿਹੀ ਥਾਂ ਤੇ ਰੱਖਿਆ ਹੋਇਆ ਸੀਗਾ ਜਿੱਥੇ ਕਿ ਇਜਾਜ਼ਤ ਨਹੀਂ ਸੀ। ਉਸ ਨੇ ਹਥਿਆਰ ਨੂੰ ਆਪਣੀ ਗੱਡੀ ਦੇ ਵਿੱਚ ਲਾਪਰਵਾਹੀ ਤਰੀਕੇ ਦੇ ਨਾਲ ਸੰਭਾਲਿਆ ਹੋਇਆ ਸੀਗਾ ਤੇ ਇਸ ਨੂੰ ਅਜਿਹੇ ਮਕਸਦ ਲਈ ਰੱਖਿਆ ਸੀ ਜੋ ਕਿ ਲੋਕ ਸੁਰੱਖਿਅਤ ਤੇ ਖਤਰਨਾਕ ਮੰਨਿਆ ਜਾ ਰਿਹਾ ਹੈ। ਤੇ ਯਾਰਕ ਰੀਜਨਲ ਪੁਲਿਸ ਦੇ ਡਿਪਟੀ ਚੀਫ ਆਫ ਰਾਇਨ ਹੌਗਨ ਨੇ ਵੀ ਕਿਹਾ ਕਿ ਇਸ ਜਾਂਚ ਦੇ ਸ਼ੁਰੂਆਤ ਦੇ ਵਿੱਚ ਬੌਰਨਹਾਰਟ ਤੇ ਵੀ ਹੋ ਗਈ ਸੀ। ਤੇ ਦੱਸ ਦਈਏ ਪੁਲਿਸ ਨੇ ਦਾਅਵਾ ਕੀਤਾ ਕਿ ਉਸ ਨੂੰ ਗੁਪਤ ਜਾਣਕਾਰੀ ਅਪਰਾਧਿਕ ਦੇ ਨਾਲ ਸਾਂਝੀ ਕੀਤੀ ਜਾ ਸਕਦੀ ਸੀ। ਤੇ ਦੱਸ ਦਈਏ ਕਿ ਹੋ ਸਕਦਾ ਹੈ ਕਿ ਉਸ ਨੇ ਜਿਹੜੀ ਪੁਲਿਸ ਦੀ ਜਿਹੜੀ ਨਿੱਜੀ ਜਾਣਕਾਰੀ ਹੈ ਉਹ ਅੱਗੇ ਕਿਸੇ ਅਪਰਾਧਿਕ ਗਤੀਵਿਧੀ ਦੇ ਚੱਲਦਿਆਂ ਕਿਸੇ ਹੋਰ ਨੂੰ ਸਾਂਝੀ ਕੀਤੀ ਹੋਵੇ। ਤੇ ਇਸ ਮਾਮਲੇ ਵਿੱਚ ਹੁਣ ਤੱਕ ਗ੍ਰੇਟਰ ਟੋਰਾਂਟੋ ਇਲਾਕੇ ਦੇ ਵਿੱਚ 27 ਲੋਕਾਂ ਤੇ ਦੋਸ਼ ਲਗਾਏ ਗਏ ਨੇ ਤੇ ਦੋਸ਼ਾਂ ਦੇ ਵਿੱਚ ਨਸ਼ਾ ਤਸਕਰੀ, ਕਤਲ ਦੀ ਸਾਜ਼ਿਸ਼, ਭਰੋਸੇ ਦਾ ਉਲੰਘਣਾ ਅਤੇ ਨਿਆਂ ਵਿੱਚ ਰੁਕਾਵਟ ਪੈਦਾ ਕਰਨ ਵਰਗੇ ਗੰਭੀਰ ਦੋਸ਼ ਲਗਾਏ ਗਏ ਨੇ। ਇੰਸਪੈਕਟਰ ਜਨਰਲ ਨੇ ਸੂਬੇ ਦੀਆਂ ਸਾਰੀਆਂ 45 ਪੁਲਿਸ ਸੇਵਾਵਾਂ ਨੂੰ ਸੁਤੰਤਰ ਜਾਂਚ ਕਰਨ ਦਾ ਐਲਾਨ ਕੀਤਾ ਹੈ। ਇਹ ਮਾਮਲਾ ਪੁਲਿਸ ਵਿਭਾਗ ਲਈ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ ਤੇ ਲੋਕਾਂ ਵਿੱਚ ਚਿੰਤਾ ਪੈਦਾ ਹੋ ਰਹੀ ਹੈ।